ਸਤਿ ਸ੍ਰੀ ਅਕਾਲ, ਸਵਾਗਤ ਹੈ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਖਾਸ ਪੇਸ਼ਕਸ਼ ਦੇ ਨਾਲ, ਜ਼ਿਕਰ ਨੈਕਸਟ ਜੈਨ ਦਾ, ਯਾਨੀ ਨੈਕਸਟ ਜਨਰੇਸ਼ਨ ਦਾ, ਕਿ ਖਤਰੇ ਦੇ ਵਿੱਚ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ। ਖਤਰੇ 'ਚ ਨੈਕਸਟ ਜੈਨ ਨਾਮ ਦੀ ਆਪਣੀ ਇਸ ਰਿਪੋਰਟ ਦੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪ੍ਰਦੂਸ਼ਣ ਦੀ ਵਜ੍ਹਾ ਦੇ ਨਾਲ ਕਿਵੇਂ ਨੈਕਸਟ ਜਨਰੇਸ਼ਨ ਦੇ ਉੱਤੇ ਸੰਕਟ ਮੰਡਰਾ ਰਿਹਾ ਹੈ, ਕਿਉਂਕਿ ਹੁਣ POLLUTION ਦੇਸ਼ ਦੀਆਂ ਧੜਕਣਾਂ ਕਮਜ਼ੋਰ ਕਰ ਰਿਹਾ ਹੈ। ਇਹ ਅਸੀਂ ਨਹੀਂ, ਦਿੱਲੀ ਐਨਸੀਆਰ ਦਾ A Q I ਬੋਲਦਾ ਹੈ, ਜੋ ਪੰਜ ਸੌ ਸੱਠ ਤੋਂ ਪਾਰ ਹੋ ਕੇ ਭਾਰਤੀਆਂ ਨੂੰ ਅਜਿਹਾ ਰੋਗ ਦੇ ਵਿੱਚ ਧੱਕ ਰਿਹਾ ਹੈ ਕਿ ਹਰ ਸ਼ਹਿਰ ਬੇਹਾਲ ਹੈ। ਗੱਲ ਦੇਸ਼ ਦੀ ਰਾਜਧਾਨੀ ਦੀ ਕਰੀਏ ਤਾਂ ਪ੍ਰਦੂਸ਼ਣ ਤੋਂ ਪਰੇਸ਼ਾਨ ਨੱਬੇ ਫੀਸਦ, ਜੀ ਹਾਂ, ਸੌ ਦੇ ਵਿੱਚੋਂ ਨੱਬੇ ਲੋਕ ਦਿੱਲੀ ਘਰ-ਬਾਰ ਛੱਡਣ ਦੇ ਲਈ ਤਿਆਰ ਨੇ, ਬਸ ਮਜਬੂਰੀ ਚ ਉੱਥੇ ਨੇ। ਅੱਜ ਜ਼ਿਕਰ ਨੈਕਸਟ ਜਨਰੇਸ਼ਨ ਦਾ ਵੀ ਤੇ POLLUTION ਦੀ ਬਹੁਤ ਵੱਡੀ ਹੁੰਦੀ ਸਮੱਸਿਆ ਦਾ ਵੀ। ਉੱਤਰ ਭਾਰਤ ਦੀ ਏਅਰ ਇੰਨੀ ਜ਼ਿਆਦਾ ਟੌਕਸਿਕ ਹੋ ਚੁੱਕੀ ਹੈ ਕਿ ਇਨਕ੍ਰੈਡੀਬਲ ਇੰਡੀਆ ਦੀ ਰਾਜਧਾਨੀ ਦਿੱਲੀ ਸਾਹਾਂ ਦੇ ਲਈ ਸੰਘਰਸ਼ ਕਰ ਰਹੀ ਹੈ। ਦਿੱਲੀ ਐਨਸੀਆਰ ਦਾ ਏਅਰ ਕੁਆਲਿਟੀ ਇੰਡੈਕਸ ਪੰਜ ਸੌ ਸੱਠ ਤੋਂ ਪਾਰ ਕੀ ਹੋਇਆ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਖਤਰਨਾਕ ਬਿਮਾਰੀਆਂ ਨੇ ਘੇਰਾ ਪਾ ਲਿਆ। ਇੱਥੇ ਹੀ ਬਸ ਨਹੀਂ, Air Pollution ਦੀ ਧੁੰਦਲੀ ਚਾਦਰ ਹੁਣ ਗਰਭ ਦੇ ਵਿੱਚ ਪਲ ਰਹੀਆਂ ਜ਼ਿੰਦਗੀਆਂ ਨੂੰ ਵੀ ਬਿਮਾਰੀਆਂ ਦੀ ਗੁੜ੍ਹਤੀ ਦੇ ਰਹੀ ਹੈ। TOXIC AIR ਨਵਜੰਮੇ ਬੱਚਿਆਂ ਨੂੰ ਡਿਵੈਲਪ ਨਹੀਂ ਹੋਣ ਦੇ ਰਹੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਤਰਤਾਲੀ ਫੀਸਦ ਬੱਚੇ ਖਤਰਨਾਕ ਬਿਮਾਰੀਆਂ ਤੋਂ ਪੀੜਤ ਨੇ ਤੇ Air Pollution ਨੇ ਦਿੱਲੀ ਨੂੰ ਅਜਿਹੇ ਗੈਸ ਚੈਂਬਰ ਦੇ ਵਿੱਚ ਤਬਦੀਲ ਕਰ ਦਿੱਤਾ ਹੈ ਜੋ ਦਿੱਲੀ ਐਨਸੀਆਰ ਦੇ ਨਾਲ-ਨਾਲ ਪੰਜਾਬ, ਹਰਿਆਣਾ, ਹਿਮਾਚਲ, ਗੁਰੂਗ੍ਰਾਮ ਤੇ ਹੋਰਨਾਂ ਇਲਾਕਿਆਂ ਦੇ ਲੋਕਾਂ ਦੀ ਜ਼ਿੰਦਗੀ 'ਚ ਅੱਠ ਸਾਲ ਦੀ ਕਟੌਤੀ ਤੱਕ ਕਰ ਰਿਹਾ ਹੈ। ਪ੍ਰਦੂਸ਼ਣ ਇੰਨਾ ਵਧਿਆ ਹੈ ਕਿ ਸਟੇਟ ਆਫ ਗਲੋਬਲ ਏਅਰ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਮੁਤਾਬਿਕ ਦੋ ਹਜ਼ਾਰ ਤੇਈ ਦੇ ਵਿੱਚ ਤਕਰੀਬਨ ਦੋ ਮਿਲੀਅਨ ਯਾਨੀ ਕਿ ਵੀਹ ਲੱਖ ਲੋਕ ਪ੍ਰਦੂਸ਼ਣ ਦੇ ਨਾਲ ਜੁੜੀਆਂ ਬਿਮਾਰੀਆਂ ਦੀ ਵਜ੍ਹਾ ਦੇ ਨਾਲ ਮਾਰੇ ਗਏ ਤੇ ਪ੍ਰਦੂਸ਼ਣ ਪੰਜਾਬੀਆਂ ਦੀ ਝੋਲੀ ਵੀ LUNG CANCER, ਹਾਰਟ ਅਟੈਕ, ਦਿਲ, ਫੇਫੜਿਆਂ ਵਰਗੀਆਂ ਖਤਰਨਾਕ ਬਿਮਾਰੀਆਂ ਪਾ ਰਿਹਾ ਹੈ। ਅਜਿਹੇ 'ਚ ਇਹ ਗੱਲ ਕਹਿਣੀ ਸ਼ਾਇਦ ਗਲਤ ਨਹੀਂ ਹੋਵੇਗੀ ਕਿ ਤੇਰਾਂ ਸੌ ਸਤਾਈ ਤੋਂ ਬਾਅਦ ਹੁਣ Air Pollution ਕਾਰਨ ਦਿੱਲੀ ਕਿਤੇ ਪੂਰੀ ਤਰ੍ਹਾਂ ਖਾਲੀ ਨਾ ਹੋ ਜਾਵੇ। ਪੰਜ ਸੌ ਸੱਠ A Q I ਪਾਰ ਕਰ ਦਿੱਲੀ ਐਨਸੀਆਰ ਗੈਸ ਚੈਂਬਰ ਦੇ ਵਿੱਚ ਤਬਦੀਲ ਹੋਇਆ ਹੈ ਔਰ ਇਹ ਕਹਾਣੀ ਪਿਛਲੇ ਕਈ ਸਾਲਾਂ ਦੀ ਹੈ। ਹਵਾ ਇੰਨੀ ਦੂਸ਼ਿਤ ਹੋ ਚੁੱਕੀ ਹੈ ਕਿ ਘਰ ਬੈਠੇ ਬੱਚੇ, ਬਜ਼ੁਰਗ, ਸ਼ਹਿਰ ਵਾਸੀ ਜਿਹੜੇ ਬਿਲਕੁਲ ਸਿਗਰਟ ਤੰਬਾਕੂ ਨੂੰ ਹੱਥ ਨਹੀਂ ਲਗਾਉਂਦੇ, ਉਹਨਾਂ ਦੇ ਅੰਦਰ ਵੀ TOXIC smoke ਜਾ ਰਿਹਾ, ਉਹ ਕੰਜ਼ਿਊਮ ਕਰ ਰਹੇ ਨੇ, ਜਿਸ ਕਾਰਨ ਉਹ ਲੋਕ ਵੀ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ ਜਿਨ੍ਹਾਂ ਨੇ ਕਦੇ ਸਿਗਰਟ ਨੂੰ ਜਾਂ ਤੰਬਾਕੂ ਨੂੰ ਹੱਥ ਤੱਕ ਵੀ ਨਹੀਂ ਲਗਾਇਆ।
ਦਿੱਲੀ ਦੀ ਮੌਜੂਦਾ ਸਥਿਤੀ ਨੂੰ ਇਤਿਹਾਸ ਦੇ ਨਾਲ ਜੋੜ ਕੇ ਦੇਖੀਏ ਤਾਂ ਤੇਰਾਂ ਸੌ ਸਤਾਈ ਦੇ ਵਿੱਚ ਦਿੱਲੀ ਸਲਤਨਤ ਦੇ ਅਠਾਰ੍ਹਵੇਂ ਸੁਲਤਾਨ ਮੁਹੰਮਦ ਬਿਨ ਤੁਗਲਕ ਨੇ ਇੱਕ ਹੁਕਮ ਜਾਰੀ ਕੀਤਾ ਕਿ ਹੁਣ ਦਿੱਲੀ ਨਹੀਂ ਬਲਕਿ ਦੌਲਤਾਬਾਦ ਰਾਜਧਾਨੀ ਹੋਵੇਗੀ। ਦੌਲਤਾਬਾਦ ਮੌਜੂਦਾ ਸਮੇਂ 'ਚ ਦੇਵਗਿਰੀ ਮਹਾਰਾਸ਼ਟਰ ਦੇ ਵਿੱਚ ਹੈ। ਫੈਸਲਾ ਹੈਰਾਨ ਕਰਨ ਵਾਲਾ ਸੀ, ਜਿਸ ਕਾਰਨ ਹਜ਼ਾਰਾਂ ਲੋਕਾਂ ਨੇ ਔਖਾ ਸਫ਼ਰ ਕੀਤਾ ਤੇ ਭੁੱਖ ਪਿਆਸ ਦੇ ਨਾਲ ਵੀ ਉਹਨਾਂ ਦੀਆਂ ਮੌਤਾਂ ਹੋਈਆਂ। ਹੁਣ ਛੇ ਸੌ ਅਠਾਨਵੇਂ ਸਾਲਾਂ ਬਾਅਦ ਇੱਕ ਵਾਰ ਮੁੜ ਤੋਂ ਨੱਬੇ ਫੀਸਦ ਦਿੱਲੀ ਵਾਸੀ ਰਾਜਧਾਨੀ ਛੱਡਣ ਨੂੰ ਤਿਆਰ ਨੇ। ਵਜ੍ਹਾ ਏ ਦਿੱਲੀ ਐਨਸੀਆਰ ਦਾ ਪੰਜ ਸੌ ਸੱਠ ਤੋਂ ਪਾਰ ਏਅਰ ਕੁਆਲਿਟੀ ਇੰਡੈਕਸ, ਜੋ ਰੈੱਡ ਜ਼ੋਨ ਤੱਕ ਪਹੁੰਚ ਕੇ ਦਿੱਲੀ ਦੀਆਂ ਧੜਕਣਾਂ 'ਚ neurological effects, colon cancer, asthma, C O P D, lung cancer, coronary heart disease, stroke ਤੇ ਰੈਪਰੋਡਕਟਿਵ Effects ਵਰਗੀਆਂ ਬਿਮਾਰੀਆਂ ਫੈਲਾ ਕੇ ਦਿੱਲੀ ਦੇ ਢਾਈ ਕਰੋੜ ਤੇ ਆਸ-ਪਾਸ ਦੇ ਸ਼ਹਿਰਾਂ ਦੇ ਕਰੀਬ ਅੱਠ ਕਰੋੜ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾ ਕੇ Ministry of Environment, Forest and Climate Changes ਦੇ ਤਿੰਨ ਹਜ਼ਾਰ ਚਾਰ ਸੌ ਤੇਰਾਂ ਕਰੋੜ ਰੁਪਏ ਦੇ ਬਜਟ ਦਾ ਮਜ਼ਾਕ ਉਡਾ ਰਿਹਾ ਹੈ, ਜੋ ਪ੍ਰਦੂਸ਼ਣ ਕੰਟਰੋਲ ਕਰਨ ਦੇ ਲਈ ਬਣਾਇਆ ਗਿਆ ਹੈ।
प्रदूषण की समस्या से निजात अब तक दिल्ली वालों को और दिल्ली के आसपास रहने वाले राज्य के लोगों को नहीं मिल पाया है। एयर क्वालिटी इंडेक्स की बात करें तो कभी तीन सौ, तो कभी साढ़े तीन सौ, तो कभी चार सौ के पार। ऐसे में प्रदूषण की बढ़ती समस्या से निजात कैसे मिलेगा? राजधानी दिल्ली में लगातार प्रदूषण की समस्या हमने साल दर साल ऐसे ही देखी है।
ਸਾਹਾਂ ਦੇ ਵਿੱਚ ਜਾ ਰਹੀ ਹੈ ਅੱਠ ਸਿਗਰਟਾਂ ਦੇ ਬਰਾਬਰ TOXIC AIR. ਇਹ ਰਿਸਰਚ ਹੈ ਕਿ ਦਿੱਲੀ ਦੀ ਹਵਾ ਹੁਣ ਦੀ ਘੜੀ ਇੰਨੀ ਕੁ ਜ਼ਹਿਰੀਲੀ ਹੈ ਕਿ ਜੇਕਰ ਤੁਸੀਂ ਉੱਥੇ ਸਾਹ ਲੈ ਰਹੇ ਹੋ ਤਾਂ ਮਤਲਬ ਨਾਨ ਸਮੋਕਰ ਹੋਣ ਦੇ ਬਾਵਜੂਦ ਅੱਠ ਸਿਗਰਟ ਦਾ ਧੂੰਆਂ ਤੁਹਾਡੇ ਫੇਫੜਿਆਂ ਤੱਕ ਪਹੁੰਚ ਰਿਹਾ ਹੈ, ਜਿਸ ਕਾਰਨ ਨਾਨ ਸਮੋਕਰਸ ਹੋਣ ਦੇ ਬਾਵਜੂਦ ਪੰਜਾਹ ਤੋਂ ਸੱਤਰ ਫੀਸਦ ਲੋਕ ਅਜਿਹੇ ਨੇ ਜੋ LUNG CANCER ਦਾ ਸ਼ਿਕਾਰ ਨੇ। ਹਵਾ ਪ੍ਰਦੂਸ਼ਣ ਦੇ ਨਾਲ-ਨਾਲ ਸਿਆਸੀ ਪਾਰਾ ਵੀ ਉਸ ਵੇਲੇ ਚੜਿਆ ਜਦੋਂ ਕਾਂਗਰਸ ਲੀਡਰ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਮੋਦੀ ਤੋਂ ਸਵਾਲ ਪੁੱਛੇ।
You have whatever, five hundred to one thousand commercial units who are polluting Delhi. Uh, they have political power, right? And the problem is that the average citizen is not organized at all. So he has no political power. You already have a choice in terms of dealing with air pollution that many people in India don't have. You can go to the doctor. I also breathe the same air and it's, it's, it's terrible. And you know, my niece and nephew grew up in it. You can't escape. Everybody is, is affected by it. The poorest person who's living in Delhi and the richest person who's living in Delhi.
ਹਰ ਵਾਰ ਤੁਹਾਡੇ ਕੰਨਾਂ ਦੇ ਵਿੱਚ ਇੱਕ ਆਵਾਜ਼ ਤਾਂ ਜ਼ਰੂਰ ਪਹੁੰਚਦੀ ਹੋਵੇਗੀ ਕਿ ਤਿਉਹਾਰੀ ਸੀਜ਼ਨ ਤੇ ਝੋਨੇ ਦੀ ਵਾਢੀ ਤੋਂ ਬਾਅਦ ਦਿੱਲੀ 'ਚ ਹਵਾ ਜ਼ਹਿਰੀਲੀ ਹੋ ਗਈ। ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਇਹ ਤਰੀਕ ਸੀ ਜਦੋਂ ਦਿੱਲੀ ਦਾ A Q I ਸੱਤ ਸੌ ਪਚਾਨਵੇਂ ਤੱਕ ਪਹੁੰਚਿਆ, ਜੋ ਪਿਛਲੇ ਅੱਠ ਸਾਲਾਂ ਦੇ ਵਿੱਚ ਦਿੱਲੀ ਦੇ ਲਈ ਸਭ ਤੋਂ ਵੱਡਾ P M two point five monthly average ਸੀ।
ਉਸ ਦੇ ਇੱਕ ਸਾਲ ਬਾਅਦ, ਮਤਲਬ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ Air Pollution ਨੇ ਦਿੱਲੀ 'ਚ ਕੇਂਦਰ ਸਰਕਾਰ ਨੂੰ ਪ੍ਰਦੂਸ਼ਣ ਵਿਰੋਧੀ ਉਪਾਅ ਦੇ ਤਹਿਤ ਗ੍ਰੇਡਡ ਰਿਸਪਾਂਸ ਐਕਸ਼ਨ ਪਲਾਨ ਯਾਨੀ G R A P ਦੇ ਸਟੇਜ ਤਿੰਨ ਨੂੰ ਲਾਗੂ ਕਰਨ ਦੇ ਲਈ ਮਜਬੂਰ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਜੇਪੀ ਦੀ ਸੀਐਮ ਫੇਸ ਤੇ ਸਾਬਕਾ ਆਈਪੀਐਸ ਅਧਿਕਾਰੀ ਕਿਰਨ ਬੇਦੀ ਵੀ Air Pollution ਨੂੰ ਲੈ ਕੇ ਕੇਂਦਰ ਤੋਂ ਸਵਾਲ ਪੁੱਛ ਚੁੱਕੇ ਨੇ।
होम मिनिस्टर साहब को बीच में ले आइए, क्योंकि ये सारे स्टेट्स को ताल्लुक कर रखता है। तो ये इस वक्त हेल्थ is a right बन गया है और ये सिचुएशन तो बिगड़ती रहेगी, क्योंकि मैंने देखा है हर साल हम भुगत रहे हैं, हम सोचते हैं कि चला गया, आती नहीं, वो वापस आ जाती किसी ना किसी तरीके से। और हर एक दिल्ली के रेजिडेंट पर इस वक्त सेहत का नुकसान हो रहा है, from child to the elder.
ਅੱਗੇ ਵਧਣ ਤੋਂ ਪਹਿਲਾਂ ਪ੍ਰਦੂਸ਼ਣ ਕੰਟਰੋਲ ਕਰਨ ਦੇ ਲਈ ਗ੍ਰੈਪ ਦੀਆਂ ਤਿੰਨ ਸਟੇਜਾਂ ਬਾਰੇ ਦੱਸਣ ਦੀ ਵੀ ਕੋਸ਼ਿਸ਼ ਕਰਦੇ ਹਾਂ। A Q I ਦੋ ਸੌ ਇੱਕ ਤੋਂ ਤਿੰਨ ਸੌ ਤੱਕ ਹੁਣ ਤੇ ਪਹਿਲੀ ਸਟੇਜ ਲਾਗੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕੰਸਟਰਕਸ਼ਨ ਵਰਕ ਤੇ ਰੋਕ ਲੱਗਦੀ ਹੈ। ਤਿੰਨ ਸੌ ਇੱਕ ਤੋਂ ਚਾਰ ਸੌ A Q I ਹੋਣ ਤੇ ਦੂਜੀ ਸਟੇਜ ਦੇ ਵਿੱਚ ਡੀਜ਼ਲ ਵਾਹਨਾਂ ਤੇ ਪਾਬੰਦੀ, ਦਫ਼ਤਰਾਂ ਦੀ ਟਾਈਮਿੰਗ ਦੇ ਵਿੱਚ ਬਦਲਾਅ ਤੇ ਸਕੂਲ ਆਨਲਾਈਨ ਕਰ ਦਿੱਤੇ ਜਾਂਦੇ ਨੇ। ਤੇ ਜੇਕਰ A Q I ਚਾਰ ਸੌ ਇੱਕ, ਸਾਢੇ ਚਾਰ ਸੌ ਜਾਂ ਉਸ ਤੋਂ ਜ਼ਿਆਦਾ ਹੋ ਜਾਵੇ ਤਾਂ ਇਸ ਦੇ ਵਿੱਚ ਕੰਸਟਰਕਸ਼ਨ, ਵਾਹਨਾਂ ਤੇ ਰੋਕ, ਦਫ਼ਤਰਾਂ ਦੇ ਵਿੱਚ ਵਰਕ ਫਰੋਮ ਹੋਮ, ਸਕੂਲ ਬੰਦ ਤੇ ਐਮਰਜੈਂਸੀ ਹਾਲਾਤ ਵਰਗੀ ਸਥਿਤੀ ਲਾਗੂ ਕੀਤੀ ਜਾਂਦੀ ਹੈ। ਇਹੀ ਹੋਇਆ ਦਿੱਲੀ ਦੇ ਵਿੱਚ, ਜਦੋਂ ਪ੍ਰਦੂਸ਼ਣ ਦਾ ਪੱਧਰ ਵੱਧ ਗਿਆ ਤਾਂ ਸਟੇਜ ਤਿੰਨ ਲਾਗੂ ਕਰ ਵੱਧ A Q I ਖੇਤਰਾਂ ਦੇ ਵਿੱਚ ਪਾਣੀ ਦੇ ਟੈਂਕਰਾਂ ਦੇ ਜ਼ਰੀਏ ਛਿੜਕਾਅ ਕਰਕੇ ਹਵਾ ਦੀ ਕੁਆਲਿਟੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਕੁਝ ਦਿਨਾਂ ਦੇ ਵਿੱਚ A Q I 'ਚ ਸੁਧਾਰ ਹੋਇਆ ਤਾਂ ਸਟੇਜ ਤਿੰਨ ਨੂੰ ਹਟਾਇਆ ਗਿਆ ਤੇ ਦਿੱਲੀ ਦੀ ਮੁੱਖ ਮੰਤਰੀ ਕੁਝ ਦਿਨਾਂ ਦੀ ਰਾਹਤ ਨੂੰ ਸ਼ਾਇਦ ਮੁਸ਼ਕਲ ਦਾ ਹੱਲ ਸਮਝ ਬੈਠੇ।
देखिए, POLLUTION पे सरकार लगातार काम कर रही है और लगातार स्थिति पे निगरानी बनाए हुए हैं। हर रोज उस तरह के स्टेप लिए जाते हैं जो POLLUTION को कर्ब करने के लिए जरूरी है, परंतु ये एक ऐसी समस्या है जिसका लॉन्ग रन में निदान मुझे लगता है ज्यादा बेहतर हो पाएगा, क्योंकि अभी जो प्रयास शुरू हुए हैं उसका रिजल्ट आने वाले समय में मिलेगा।
ਜੋ ਠੀਕ ਉਸੇ ਤਰ੍ਹਾਂ ਸੀ ਜਿਵੇਂ ਕੈਂਸਰ ਦੇ ਇਲਾਜ ਦੇ ਲਈ ਇੱਕ ਟਿਸ਼ੂ ਨੂੰ ਉਸੇ ਤਰ੍ਹਾਂ ਛੱਡ ਦਿੱਤਾ ਜਾਵੇ। ਹੁਣ ਇਹ ਹਾਲਾਤ ਸਿਰਫ ਦਿੱਲੀ ਨੈਸ਼ਨਲ ਕੈਪੀਟਲ ਰੀਜਨ ਯਾਨੀ ਐਨ ਸੀ ਆਰ ਦੇ ਨਹੀਂ, ਹੁਣ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਤੋਂ ਇਲਾਵਾ ਦੱਖਣੀ ਭਾਰਤ ਤੇ ਕੁਦਰਤ ਦੇ ਗੋਦ ਦੇ ਵਿੱਚ ਵਸੇ ਇਲਾਕਿਆਂ ਨੂੰ ਵੀ ਜ਼ਹਿਰੀਲਾ ਕਰ ਰਿਹਾ ਹੈ ਧੂੰਆਂ। ਤੇ ਚਰਚਾ ਇਹ ਵੀ ਹੈ ਕਿ Air Pollution ਕੋਵਿਡ ਉੱਨੀ ਤੋਂ ਵੀ ਜ਼ਿਆਦਾ ਮੌਤਾਂ ਦੀ ਵਜ੍ਹਾ ਬਣ ਰਿਹਾ ਹੈ। Air Pollution ਹੈਲਥ ਐਮਰਜੈਂਸੀ ਦਾ ਵੀ ਵੱਡਾ ਕਾਰਨ ਬਣਿਆ ਹੋਇਆ ਹੈ, ਜਿੱਥੇ ਲੋਕ ਅਸਥਮਾ, LUNG CANCER ਵਰਗੀਆਂ ਬਿਮਾਰੀਆਂ ਦੇ ਨਾਲ ਪੀੜਤ ਹੋ ਰਹੇ ਨੇ, ਉੱਥੇ ਗਰਭ ਦੇ ਵਿੱਚ ਪਲ ਰਹੇ ਬੱਚਿਆਂ ਦਾ ਵੀ ਜੇਕਰ ਸਹੀ ਵਿਕਾਸ ਨਹੀਂ ਹੋ ਰਿਹਾ ਤਾਂ ਕਾਰਨ ਹੈ ਪ੍ਰਦੂਸ਼ਣ, ਜੋ ਅਸੀਂ ਨੈਕਸਟ ਜਨਰੇਸ਼ਨ ਦਾ ਜ਼ਿਕਰ ਕਰ ਰਹੇ ਹਾਂ। ਜੀ ਹਾਂ, ਨੈਕਸਟ ਜਨਰੇਸ਼ਨ ਗਰਭਵਤੀ ਮਹਿਲਾਵਾਂ ਦੇ ਜਿਹੜੇ ਗਰਭ ਦੇ ਵਿੱਚ ਹੀ ਬੱਚੇ ਹੈਗੇ ਨੇ, ਉਹਨਾਂ ਤੱਕ ਵੀ ਇਸ ਪ੍ਰਦੂਸ਼ਣ ਦਾ ਅਸਰ ਪਹੁੰਚ ਰਿਹਾ ਹੈ ਔਰ ਇਹ ਅੰਕੜੇ ਜੋ ਸਾਹਮਣੇ ਆ ਰਹੇ ਨੇ ਉਹ ਹੈਰਾਨ ਕਰ ਦੇਣ ਵਾਲੇ ਨੇ।
POLLUTION ਕਾਰਨ ਤਰਤਾਲੀ ਫੀਸਦੀ ਬੱਚੇ ਬਿਮਾਰ। ਗਰਭ ਦੇ ਵਿੱਚ ਬਿਮਾਰੀਆਂ ਦੇ ਸ਼ਿਕੰਜੇ ਦੇ ਵਿੱਚ ਨੇ ਨਵਜੰਮੇ ਬੱਚੇ। ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋ ਪਾ ਰਹੇ ਬੱਚਿਆਂ ਦੇ ਫੇਫੜੇ। ਸਾਹ ਤੇ ਦਮਾ ਦੀ ਬਿਮਾਰੀ ਨੇ ਘੇਰੇ ਨਵਜੰਮੇ ਬੱਚੇ। ਦਿੱਲੀ 'ਚ Air Pollution 'ਚ ਹੋ ਰਿਹਾ ਵਾਧਾ ਸਾਡੀ ਸਿਹਤ ਦੇ ਨਾਲ ਖਿਲਵਾੜ ਕਰਨ ਦੇ ਨਾਲ-ਨਾਲ ਸਾਡੀ ਆਉਣ ਵਾਲੀਆਂ ਨਸਲਾਂ ਦੇ ਲਈ ਵੀ ਨਾਸੂਰ ਬਣ ਰਿਹਾ ਹੈ। ਅਜਿਹੇ 'ਚ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਨੰਨਾ ਮਹਿਮਾਨ ਆਉਣ ਵਾਲਾ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ TOXIC AIR ਬੱਚਿਆਂ ਤੇ ਗਰਭ ਦੇ ਵਿੱਚ ਪਲ ਰਹੇ ਭਰੂਣ ਦੇ ਲਈ ਵੀ ਬੇਹੱਦ ਖਤਰਨਾਕ ਹੈ। ਚਲੋ ਤੁਹਾਡੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਹੈਲਥ Effects ਇੰਸਟੀਚਿਊਟ ਦੀ ਰਿਪੋਰਟ ਸ਼ੇਅਰ ਕਰਦੇ ਹਾਂ, ਜਿਸ ਦੇ ਮੁਤਾਬਿਕ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਪੰਜ ਸਾਲ ਤੋਂ ਘੱਟ ਦੇ ਇੱਕ ਲੱਖ ਉਣੱਤਰ ਹਜ਼ਾਰ ਚਾਰ ਸੌ ਬੱਚਿਆਂ ਦੀ ਮੌਤ ਦੀ ਵਜ੍ਹਾ ਹਵਾ ਪ੍ਰਦੂਸ਼ਣ ਸੀ। ਡਰਾਉਣ ਵਾਲਾ ਅੰਕੜਾ ਇਹ ਵੀ ਹੈ ਕਿ Air Pollution ਦੇ ਨਾਲ ਰੋਜ਼ਾਨਾ ਚਾਰ ਸੌ ਚੌਂਹਠ ਬੱਚੇ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ।
ਇਹ ਬੱਚੇ ਤੱਕ ਪਹੁੰਚ ਹੀ ਜਾਣੀ ਹੈ ਇਨਡਾਇਰੈਕਟ ਤਰੀਕੇ ਨਾਲ ਤੇ ਫਿਰ ਬੱਚੇ 'ਚ ਪ੍ਰੋਬਲਮ ਆਣੀ ਹੈ। ਅਸੀਂ ਇਹ ਵੀ ਦੇਖ ਰਹੇ ਹਾਂ ਕਿ ਬੱਚੇ 'ਚ ਬੱਚੇ ਜਿਹੜੇ ਹੋਏ ਹੈਗੇ, ਉਹ ਪ੍ਰੀ ਟਰਮ ਬੌਰਨ ਹੋ ਰਹੇ ਨੇ ਜਾਂ ਉਹ ਉਹਨਾਂ 'ਚ ਡਿਵੈਲਪਮੈਂਟਲ ਡਿਲੇਜ਼ ਆ ਰਹੇ ਨੇ, ਜਿਹਦੇ ਕਾਰਨ ਕਿ ਸਾਨੂੰ ਕਈ ਵਾਰ ਡਿਲੀਵਰੀ ਇਹਨਾਂ ਦੀ ਜਲਦੀ ਕਰਨੀ ਪੈਂਦੀ ਹੈ।
ਦਿੱਲੀ 'ਚ ਹੋਈ ਸਟੱਡੀ ਦੇ ਮੁਤਾਬਿਕ ਪ੍ਰਦੂਸ਼ਣ ਕਾਰਨ ਪ੍ਰੀ ਟਰਮ ਡਿਲੀਵਰੀਜ਼ 'ਚ ਵਾਧਾ ਹੋ ਰਿਹਾ ਹੈ, ਜਿਸ ਕਾਰਨ ਅਸਰ ਬੱਚਿਆਂ ਦੇ ਜਨਮ ਤੋਂ ਹੀ ਨਜ਼ਰ ਆਉਂਦਾ ਹੈ।
ਪ੍ਰੀਮੈਚੁਰ ਡਿਲੀਵਰੀ ਹੁੰਦੀ ਹੈ, ਕੋਈ ਸੱਤਵੇਂ ਮੰਥ, ਅੱਠਵੇਂ ਮੰਥ 'ਚ ਡਿਲੀਵਰ ਹੁੰਦਾ ਹੈ ਬੇਬੀ, ਤਾਂ ਉਹਨਾਂ ਨੂੰ ਸਟਾਰਟਿੰਗ 'ਚ ਨਿਓਨੇਟਲ ਆਈਸੀਯੂ ਦੀ ਲੋੜ ਪੈਂਦੀ ਹੈ। ਉਹਨਾਂ ਦੇ ਫੇਫੜੇ ਪੂਰੀ ਤਰ੍ਹਾਂ ਹਲੇ ਬਣੇ ਨਹੀਂ ਹੁੰਦੇ। Because ਫੇਫੜੇ ਪੂਰੀ ਤਰ੍ਹਾਂ ਬਣੇ ਨਹੀਂ ਹੁੰਦੇ ਤੇ ਅੱਗੇ ਜਾ ਕੇ ਵੀ ਇਹ ਬੱਚਿਆਂ ਨੂੰ ਫਿਰ ਐਸਥਮਾ ਜਾਂ wheezing like condition throughout life ਰਹਿ ਸਕਦੀ ਹੈ।
ਜੀ ਹਾਂ, ਹੁਣ ਜੇਕਰ ਸਮੇਂ ਤੋਂ ਪਹਿਲਾਂ ਹੀ ਬੱਚੇ ਦੀ ਡਿਲੀਵਰੀ ਹੋ ਜਾਵੇਗੀ ਤਾਂ ਬੱਚਿਆਂ ਦੇ ਕਈ ਅੰਗਾਂ ਦਾ ਵਿਕਾਸ ਨਹੀਂ ਹੋ ਸਕੇਗਾ, ਜੋ ਜਨਮ ਤੋਂ ਲੈ ਕੇ ਜ਼ਿੰਦਗੀ ਦੇ ਹਰ ਪੜਾਅ ਤੇ ਤੁਹਾਡੇ ਬੱਚੇ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਘੇਰੀ ਰੱਖਣਗੇ।
Because of pollution mother ਨੂੰ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ, ਡਿਊ ਟੂ ਇਨਫੈਕਸ਼ਨ ਕਹਿ ਲਓ ਜਾਂ ਉਹਨਾਂ ਦੇ ਜਿਹੜਾ ਪਲਾਸੈਂਟਾ ਦੇ ਥਰੂ ਜਿਹੜਾ ਬਲੱਡ ਸਪਲਾਈ ਜਾ ਰਿਹਾ ਹੈ, ਉਹਦੇ 'ਚ ਵੀ ਦਿੱਕਤ ਆਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਪ੍ਰੀਮੈਚੁਰ ਡਿਲੀਵਰੀ ਜਿਹੜੀ ਹੈ ਉਹ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਹੈ।
ਡਾਕਟਰਾਂ ਦੇ ਮੁਤਾਬਿਕ ਦੂਸ਼ਿਤ ਹਵਾ ਬੱਚਿਆਂ ਦੇ ਵਿੱਚ ਦਮਾ ਤੇ ਸਾਹ ਦੀਆਂ ਬਿਮਾਰੀਆਂ ਦੀ ਵਜ੍ਹਾ ਬਣ ਰਹੀ ਹੈ, ਜੋ ਉਮਰ ਦੇ ਵਾਧੇ ਪੜਾਅ ਦੇ ਵਿੱਚ ਹੋਰ ਗੰਭੀਰ ਹੁੰਦੀ ਰਹਿੰਦੀ ਹੈ।
ਇਸ ਬਦਲਦੇ ਵੈਦਰ ਵਿੱਚ ਅੱਜ ਕੱਲ੍ਹ ਸਾਡੇ ਕੋਲ ਖੰਘ, ਜ਼ੁਕਾਮ, ਬੁਖਾਰ, ਵਾਇਰਲ ਪ੍ਰੋਬਲਮਸ, ਵਾਇਰਲ ਰਿਲੇਟਿਡ ਪੇਟ ਦੀ ਇਨਫੈਕਸ਼ਨਾਂ ਨਾਲ ਬੱਚੇ ਆ ਰਹੇ ਨੇ। ਪਲੱਸ ਅਲਰਜੀ ਅਸਥਮਾ ਦੇ ਬੱਚੇ ਜਿਹੜੇ ਕਿ ਪਿਛਲੇ ਮਹੀਨੇ ਤੋਂ ਹੀ ਕਾਫੀ ਏ ਕਿਊ ਆਈ ਚੇਂਜ ਹੋਣ ਕਰਕੇ ਜਿਨ੍ਹਾਂ 'ਚ ਇਜ਼ਾਫਾ ਹੋਇਆ ਸੀ ਅਲਰਜੀ ਵਾਲੇ, ਉਹ ਹਾਲੇ ਵੀ ਚੱਲ ਰਹੇ।
ਇਹੀ ਕਾਰਨ ਹੈ ਕਿ ਹਵਾ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਦੇ ਕਾਰਨ ਹਸਪਤਾਲ 'ਚ ਮਰੀਜ਼ਾਂ, ਖਾਸ ਕਰਕੇ ਬੱਚਿਆਂ ਦੇ ਵਿੱਚ ਵੱਧ ਰਹੇ ਨੇ।
ਤੇ ਉਹ ਆਪਣੇ ਮਾਸਕ ਆਪਣੇ ਕੋਲ ਰੱਖਣ ਤੇ ਆਪਣੇ ਮਾਸਕ ਪਾਉਣ। ਦੂਸਰੀ ਚੀਜ਼ ਜਿਹੜੀ ਹੈਗੀ ਹੈ, ਆਪਣੇ ਘਰ 'ਚ ਵੀ ਵੈਂਟੀਲੇਸ਼ਨ ਉਦੋਂ ਕਰਨ ਜਦੋਂ ਆਪਣੇ ਖਿੜਕੀਆਂ ਦਰਵਾਜ਼ੇ ਉਦੋਂ ਖੋਲਣ ਜਦੋਂ ਤੁਹਾਨੂੰ ਪਤਾ ਹੈ, ਜਿਵੇਂ ਸਵੇਰੇ ਸਵੇਰੇ POLLUTION ਘੱਟ ਹੁੰਦੀ ਹੈ, ਉਸ ਟਾਈਮ ਤੇ ਆਪਣੇ ਘਰ ਨੂੰ ਅੱਛੀ ਤਰ੍ਹਾਂ ਵੈਂਟੀਲੇਟ ਕਰ ਲਿਆ, ਉਸ ਤੋਂ ਬਾਅਦ ਖਿੜਕੀਆਂ ਦਰਵਾਜ਼ੇ ਤੁਸੀਂ ਬੰਦ ਕਰ ਸਕਦੇ ਹੋ। ਤੇ ਰਾਤੀ ਜਦੋਂ A Q I ਫੇਰ ਘਟਣਾ ਸ਼ੁਰੂ ਹੋ ਜਾਂਦਾ ਹੈ, ਉਸ ਟਾਈਮ ਤੇ ਤੁਸੀਂ ਫੇਰ ਖਿੜਕੀਆਂ ਦਰਵਾਜ਼ੇ ਖੋਲ੍ਹ ਲਏ, ਸੋ that ਤੁਹਾਡਾ ਘਰ ਵੈਲ ਵੈਂਟੀਲੇਟਡ ਰਹੇ। ਦੂਸਰੀ ਚੀਜ਼ ਹੈਗੀ ਹੈ, ਆਪਣੇ ਘਰ ਦੇ ਆਸ-ਪਾਸ, ਘਰ ਦੇ ਅੰਦਰ ਜਿਹੜੇ ਪਲਾਂਟਸ ਹੋ ਗਏ ਹੈਗੇ ਨੇ, ਉਹ ਜਿਹੜੇ ਏਅਰ ਪਿਊਰੀਫਾਇਰ ਪਲਾਂਟਸ ਹੁੰਦੇ, ਉਹ ਜ਼ਰੂਰ ਆਪਣੇ ਘਰ ਦੇ ਅੰਦਰ ਵੀ ਲਗਾਓ, ਬਾਹਰ ਵੀ ਲਗਾਓ, ਸੋ that ਤੁਸੀਂ ਇੱਕ ਫਰੈਸ਼ ਏਅਰ ਬਰੀਥ ਕਰ ਰਹੇ ਹੈਗੇ ਹੋ। ਇਸ ਤੋਂ ਇਲਾਵਾ ਆਪਣੇ ਆਪ ਨੂੰ ਜਿੰਨਾ ਹੋ ਸਕੇ ਵਾਇਰਲ ਇਨਫੈਕਸ਼ਨਸ, ਖਾਂਸੀ ਤੋਂ ਬਚਾ ਕੇ ਰੱਖੋ।
ਜੇਕਰ ਦੁਨੀਆ 'ਚ ਆਉਣ ਤੋਂ ਪਹਿਲਾਂ ਹੀ ਬੱਚੇ ਤੇ ਸੰਕਟ ਖੜਾ ਹੋ ਜਾਵੇ ਤਾਂ ਦਿਲ ਦੀਆਂ ਧੜਕਣਾਂ ਤਾਂ ਤੇਜ਼ ਹੁੰਦੀਆਂ ਹੀ ਨੇ, ਪਰ ਘਬਰਾਉਣਾ ਨਾ, ਨਿਊਜ਼ ਅਠਾਰਾਂ ਪ੍ਰਦੂਸ਼ਣ ਤੋਂ ਨੰਨੀਆਂ ਜਾਨਾਂ ਨੂੰ ਬਚਾਉਣ ਦੇ ਲਈ ਬਚਾਅ ਵੀ ਦੱਸੇਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪ੍ਰਦੂਸ਼ਣ ਫੈਲਣ ਦੀ ਅਸਲ ਵਜ੍ਹਾ ਕੀ ਹੈ। ਕਿ ਪਰਾਲੀ ਪ੍ਰਦੂਸ਼ਣ ਦੀ ਅਸਲ ਵਜ੍ਹਾ ਹੈ ਜਾਂ ਫਿਰ ਇੰਡਸਟਰੀ ਜਾਂ ਫਿਰ ਗੱਡੀਆਂ ਦਾ ਧੂੰਆਂ ਜਾਂ ਕੋਈ ਹੋਰ ਵਜ੍ਹਾ ਹੈ? ਪੀ ਐਮ ਦੋ ਪੁਆਇੰਟ ਪੰਜ ਉਹ ਕਣ ਨੇ ਜੋ ਪ੍ਰਦੂਸ਼ਣ ਨੂੰ ਜਾਨਲੇਵਾ ਬਣਾਉਂਦੇ ਨੇ। ਇਹ ਰਿਪੋਰਟ ਦੇਖੋ। ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਏਅਰ ਕੁਆਲਿਟੀ ਦੀ ਹਾਲਤ ਹੈਲਥ ਐਮਰਜੈਂਸੀ ਵਾਲੇ ਪਾਸੇ ਸਾਫ਼ ਇਸ਼ਾਰਾ ਕਰ ਰਹੀ ਹੈ, ਜੋ ਨਾਰਥ ਇੰਡੀਆ ਦੇ ਲਈ ਖਤਰੇ ਦੀ ਘੰਟੀ ਹੈ। ਪ੍ਰਦੂਸ਼ਣ ਫੈਲਣ ਦਾ ਕਾਰਨ ਕੀ ਹੈ? ਵਾਹਨਾਂ, ਉਦਯੋਗਾਂ ਤੇ ਫੈਕਟਰੀਆਂ ਤੋਂ ਨਿਕਲਣ ਵਾਲਾ ਧੂੰਆਂ, ਨਿਰਮਾਣ ਤੇ ਤੋੜ, ਪਰਾਲੀ ਤੇ ਕੂੜਾ ਸਾੜਨਾ, ਘਰੇਲੂ ਬਾਇਓਮਾਸ ਬਰਨਿੰਗ, ਜਲਵਾਯੂ ਤੇ ਮੌਸਮ, ਜੰਗਲਾਂ ਦੀ ਕਟਾਈ, ਕੱਚਾ ਇੰਜਣ ਤੇ ਪੁਰਾਣੇ ਵਾਹਨ, ਸੰਘਣੀ ਆਬਾਦੀ ਵੀ। ਚਲੋ ਆਸਾਨ ਭਾਸ਼ਾ ਦੇ ਵਿੱਚ ਸਮਝਾਉਂਦੇ ਹਾਂ। ਦਿੱਲੀ ਦੇ ਵਿੱਚ ਵਾਹਨਾਂ ਦੀ ਗਿਣਤੀ ਡੇਢ ਕਰੋੜ ਹੈ, ਪੰਜਾਬ ਦੇ ਵਿੱਚ ਸਵਾ ਕਰੋੜ ਦੇ ਆਸ-ਪਾਸ। ਫੈਕਟਰੀਆਂ ਦੀ ਗੱਲ ਕਰੀਏ ਤਾਂ ਮੈਨੂਫੈਕਚਰਿੰਗ ਇੰਡਸਟਰੀ ਪੰਜਾਬ ਫੈਕਟਰੀਜ਼ ਦੇ ਦੋ ਹਜ਼ਾਰ ਬਾਈ ਸਰਵੇ ਦੇ ਮੁਤਾਬਿਕ ਪੰਜਾਬ ਦੇ ਵਿੱਚ ਕਰੀਬ ਤੇਰਾਂ ਹਜ਼ਾਰ ਇੱਕ ਸੌ ਇਕੱਤੀ ਫੈਕਟਰੀਆਂ ਨੇ ਤੇ ਦਿੱਲੀ ਐਨ ਸੀ ਆਰ ਦੇ ਵਿੱਚ ਦੋ ਹਜ਼ਾਰ ਚਾਰ ਸੌ ਸੱਤ। ਕਿ ਇਹਨਾਂ ਤੋਂ ਇਕੱਲੇ ਧੂਏ ਜਾਂ ਪਰਾਲੀ ਸਮੇਤ ਹੋਰ ਕਾਰਨਾਂ ਕਾਰਨ ਦਿੱਲੀ ਦਾ A Q I ਪੰਜ ਸੌ ਸੱਠ ਦੇ ਪਾਰ ਪਹੁੰਚਿਆ? ਲੁਧਿਆਣਾ ਦਾ ਇੱਕ ਸੌ ਬਿਆਲੀ ਤੇ ਕਪੂਰਥਲਾ ਦਾ ਇੱਕ ਸੌ ਸਤਾਰਾਂ ਹੈ।
देखना ये होगा कि प्रदूषण की बढ़ती इस समस्या से दिल्ली वालों को कब राहत मिलेगी, क्योंकि ये समस्या सिर्फ दिल्ली की ही नहीं, आसपास के राज्यों की भी है, क्योंकि हरियाणा, पंजाब, राजस्थान जैसे कई ऐसे राज्य हैं जो अभी भी प्रदूषण की समस्या से कुछ वैसे ही जूझ रहे हैं जैसे राजधानी दिल्ली के लोग जूझ रहे हैं।
ਪਾਰਟੀਕੂਲੇਟ ਮੈਟਰ ਮਤਲਬ P M two point five ਇਹ ਕੋਈ ਗੈਸ ਨਹੀਂ ਹੈ, ਸਗੋਂ ਹਵਾ ਪ੍ਰਦੂਸ਼ਣ ਦੀ ਉਹ ਜੜ ਹੈ ਜੋ sulphates, nitrates, ammonia, sodium chloride, black carbon, mineral dust ਦੇ ਸੁਮੇਲ ਦੇ ਨਾਲ ਬਣਦੀ ਹੈ। ਇਸ ਦੇ ਸਾਈਜ਼ ਮਨੁੱਖੀ ਵਾਲ ਤੋਂ ਵੀ ਚਾਲੀ ਗੁਣਾ ਛੋਟਾ ਹੁੰਦਾ ਹੈ, ਜਿਸ ਕਾਰਨ ਇਹ ਸਾਹ ਰਾਹੀਂ ਮਨੁੱਖੀ ਸਰੀਰ ਦੇ ਵਿੱਚ ਦਾਖਲ ਹੋ ਕੇ ਖਤਰਨਾਕ ਬਿਮਾਰੀਆਂ ਦੀ ਵਜ੍ਹਾ ਬਣਦੀ ਹੈ। ਇਹ ਤਸਵੀਰ ਹੈ ਏਅਰ ਕੁਆਲਿਟੀ ਇੰਡੈਕਸ ਦੀ, ਜੋ ਪ੍ਰਦੂਸ਼ਣ ਦੇ ਅੰਕੜੇ ਨੂੰ ਦਰਸਾਉਂਦਾ ਹੈ। ਹੁਣ A Q I ਖਤਰੇ ਦੇ ਨਿਸ਼ਾਨ ਤੇ ਹੈ। ਹੁਣ ਸਵਾਲ ਹੈ ਕਿ P M two point five ਬਣਨ ਦੇ ਪਿੱਛੇ ਵਾਹਨਾਂ, ਫੈਕਟਰੀਆਂ ਜਾਂ ਪਰਾਲੀ ਦਾ ਕਿੰਨਾ ਹਿੱਸਾ ਹੈ? ਉਸ ਦਾ ਜਵਾਬ ਵੀ ਤੁਹਾਨੂੰ ਦਿੰਦੇ ਹਾਂ। ਪ੍ਰਦੂਸ਼ਣ ਵਾਹਨਾਂ ਤੋਂ ਪੰਦਰਾਂ ਤੋਂ ਤੀਹ ਪਰਸੈਂਟ ਤੱਕ ਹੋ ਰਿਹਾ ਹੈ, ਇੰਡਸਟਰੀ ਤੋਂ ਵੀਹ ਤੋਂ ਪੈਂਤੀ ਪਰਸੈਂਟ ਤੱਕ, ਪਰਾਲੀ ਸਾੜਨ ਦੇ ਨਾਲ ਦਸ ਤੋਂ ਪੱਚੀ ਪਰਸੈਂਟ ਤੱਕ, ਕੰਸਟਰਕਸ਼ਨ ਤੇ ਰੋਡ ਡਸਟ ਤੋਂ ਵੀਹ ਤੋਂ ਪੈਂਤੀ ਪਰਸੈਂਟ ਤੱਕ, ਚੁੱਲ੍ਹੇ, ਲੱਕੜ, ਕੋਲਾ ਤੇ ਗੋਬਰ ਸਾੜਨ ਦੇ ਨਾਲ ਵੀਹ ਤੋਂ ਪੰਤਾਲੀ ਪਰਸੈਂਟ, ਕੂੜਾ ਤੇ ਪਲਾਸਟਿਕ ਸਾੜਨ ਨਾਲ ਪੰਜ ਤੋਂ ਦਸ ਪਰਸੈਂਟ ਤੇ ਨੈਚੁਰਲ ਡਸਟ ਦੇ ਸਮਾਲ ਸੋਰਸਿਸ ਤੋਂ ਪੰਜ ਪਰਸੈਂਟ ਹਵਾ ਦੇ ਵਿੱਚ ਪ੍ਰਦੂਸ਼ਣ ਫੈਲਦਾ ਹੈ। Air Pollution ਤੇ ਕੇਂਦਰ ਸਮੇਤ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੀਆਂ ਸਰਕਾਰਾਂ ਚੁੱਪ ਨਜ਼ਰ ਆਉਂਦੀਆਂ ਨੇ। ਦਿੱਲੀ ਸਰਕਾਰ ਦੇ ਵੱਲੋਂ ਗ੍ਰੈਬ ਥ੍ਰੀ ਸਟੇਜ ਲਾਗੂ ਕਰਨਾ ਵੀ ਬੇਅਸਰ ਰਹੀ ਤੇ ਗੰਭੀਰ ਮਾਮਲਾ ਜਦੋਂ ਸੁਪਰੀਮ ਕੋਰਟ ਪਹੁੰਚਿਆ, ਚੀਫ ਜਸਟਿਸ ਸੂਰਿਆਕਾਂਤ ਨੇ ਕਹਿ ਦਿੱਤਾ ਕਿ ਸਾਡੇ ਕੋਲ ਜਾਦੂ ਦੀ ਛੜੀ ਨਹੀਂ ਜੋ ਆਦੇਸ਼ ਜਾਰੀ ਕਰਦੇ ਹੀ ਹਵਾ ਸਾਫ਼ ਹੋ ਜਾਵੇਗੀ। ਅਜਿਹੇ 'ਚ ਪ੍ਰਧਾਨ ਮੰਤਰੀ ਦਫ਼ਤਰ ਦੇ ਵੱਲੋਂ ਉੱਨੀ ਏਜੰਸੀਆਂ ਤੋਂ ਐਕਸ਼ਨ ਟੇਕਨ ਰਿਪੋਰਟ ਦੀ ਮੰਗ ਕੀਤੀ ਗਈ ਹੈ, ਪਰ ਹੱਲ ਅਜੇ ਵੀ ਠੰਡੇ ਬਸਤੇ 'ਚ ਹੈ, ਖਤਰਾ ਟਲਿਆ ਨਹੀਂ। ਸੱਚਾਈ ਇਹ ਹੈ ਕਿ ਜੇਕਰ ਸਮਾਂ ਰਹਿੰਦੇ ਹੈਲਥ ਐਮਰਜੈਂਸੀ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਪੂਰਾ ਭਾਰਤ ਇੱਕ ਦਿਨ ਗੈਸ ਦਾ ਚੈਂਬਰ ਬਣ ਕੇ ਤਬਾਹੀ ਮਚਾ ਸਕਦਾ ਹੈ। ਦਿੱਲੀ ਤੋਂ ਰਵੀ ਮਿਸ਼ਰਾ, ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਤੇ ਬਠਿੰਡਾ ਤੋਂ ਸੂਰਜ ਭਾਨ, news eighteen punjab. ਤਾਂ ਅੱਜ ਦੀ ਇਹ ਖਾਸ ਪੇਸ਼ਕਸ਼ ਤੁਹਾਨੂੰ ਸੁਚੇਤ ਕਰਨ ਦੇ ਲਈ ਹੈ, ਸਾਵਧਾਨ ਕਰਨ ਦੇ ਲਈ ਹੈ। ਬੇਸ਼ੱਕ ਤੁਸੀਂ ਦਿੱਲੀ ਦੇ ਵਿੱਚੋਂ ਜਾਂ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚੋਂ ਜਾਂ ਦੁਨੀਆ ਭਰ ਦੇ ਵਿੱਚ ਕਿਤੇ ਵੀ ਬੈਠ ਕੇ ਇਸ ਰਿਪੋਰਟ ਨੂੰ ਤੁਸੀਂ ਦੇਖਿਆ, ਇਹ ਸਾਵਧਾਨ ਕਰਨ ਵਾਲੀ ਰਿਪੋਰਟ ਇਸ ਵਜ੍ਹਾ ਦੇ ਨਾਲ ਹੈ ਕਿਉਂਕਿ ਇਸ ਚੀਜ਼ ਨੂੰ ਅਸੀਂ ਸਮਝੀਏ ਕਿ ਪ੍ਰਦੂਸ਼ਣ ਤੇ ਕੰਟਰੋਲ ਸਰਕਾਰਾਂ ਨੇ ਤਾਂ ਕਰਨਾ ਹੀ ਹੈ, ਸਾਡੇ ਸਭ ਦੇ ਯੋਗਦਾਨ ਦੀ ਵੀ ਜ਼ਰੂਰਤ ਹੈ। ਜ਼ਰੂਰਤ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਸ ਪ੍ਰਦੂਸ਼ਣ ਨੂੰ ਘੱਟ ਕਰਨਾ। ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।